ਸਪੀਚਪਾਰ ਜੀ ਅੱਜ ਦਾ ਕੀ ਮੁੱਦਾ ਮੁੱਖ ਅੱਜ ਸਾਡੇ ਐਸਐਸਪੀ ਸਾਹਿਬਾ ਹਾਦਰ ਵੱਲੋਂ ਜਿਹੜਾ 1 ਤੋਂ ਲੈ ਕੇ 3 ਵਜੇ ਤੱਕ ਇੱਕ 26 ਜਨਮਦੀ ਦੇ ਤਿਹਾਉਰ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਪੈਸ਼ਲ ਮਹਿਮ ਹੈ ਜੀ ਚ ਰੇਲਵੇ ਸਟੇਸ਼ਨ ਬਾਜ਼ਾਰ ਬੱਸ ਸਟੈਂਡ ਤੇ ਹੋਰ ਪੀੜ ਪਰ ਕੇ ਵਾਲੀ ਚੈਕਿੰਗ ਦੀ ਡਿਊਟੀ ਲਗਾਈ ਗਈ ਹੈ ਖਾਸ ਕਰਕੇ ਜਿਹੜੇ ਚਾਈਨਾ ਡੋਰ ਵੇਚਦੇ ਨੇ ਉਹਨਾਂ ਦੀ ਉਸ ਵੇਲੇ ਸੰਤ ਅਸੀਂ ਅੱਜ ਡਿਊਟੀ ਤੇ ਚੈਕਿੰਗ ਕਰ ਰਹੇ ਹਾਂ ਜੀ ਇਹਦੇ ਤੋਂ ਪਹਿਲਾਂ ਅਸੀਂ ਸਪੈਸ਼ਲ ਚੱਕਰਬੰਦੀ ਚੈਕਿੰਗ ਕਰਕੇ ਜਿਹੜੀ ਹੈ ਨਾਕੇ ਤੇ ਲਗਾ ਕੇ ਚਲਾਨ ਵੀ ਕੀਤੇ ਆ ਲੋਕਾਂ ਦੇ ਤੇ ਉਹਨਾਂ ਨੂੰ ਜਿਹੜੀ ਚਾਈਨਾ ਡੋਰ ਤੇ ਟ੍ਰੈਫਿਕ ਸੰਬੰਧੀ ਜਾਗਰੂਤ ਕੀਤਾ ਗਿਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਮੈਂ ਜਿਹੜੀ ਸਾਫ਼ ਤੁਹਾਡੇ ذریعے ਉਹਨਾਂ ਨੂੰ ਹਦਾਇਤ ਕਰਦਾ ਉਹ ਬਿਲਕੁਲ ਇਸ ਚੀਜ਼ ਤੋਂ ਬਾਜ ਆ ਜਾਣ ਗਵਰਨਮੈਂਟ ਨੇ ਬਿਲਕੁਲ ਸਖਤ ਹੁਕਮ ਕਰ ਦਿੱਤੇ ਨੇ ਚਾਈਨਾ ਡੋਰ ਨਾਲ ਬੱਚੇ ਨੇ ਜਾਨਾਂ ਜਾ ਰਹੀਆਂ ਲੋਕ ਜ਼ਖਮੀ ਹੋ ਰਹੇ ਨੇ ਪਸ਼ੂ ਤੇ ਪੰਛੀ ਇਹ ਚਾਈਨਾ ਡੋਰ ਦੀ ਲਪੇਟ ਵਿੱਚ ਆ ਕੇ ਜਿਹੜੇ ਨਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਮੌਤਾਂ ਹੋ ਰਹੀਆਂ ਨੇ ਤੇ ਪਲੱਸ ਜਿਹੜੇ ਟੂ ਵੀਲਰ ਨੇ ਮੈਂ ਇਹਨਾਂ ਨੂੰ ਵੀ ਬੇਨਤੀ ਜਿਹੜਾ ਚਲਾਉਂਦੇ ਨੇ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਇਹ ਤੁਸੀਂ ਜ ਜਾਂਦੇ ਸਮੇ ਸਫਰ ਕਰਦੇ ਸਮੇ ਆਪਣੇ ਗਲ ਵਿੱਚ ਕੋਈ ਮਫਰਲ ਜਾਂ ਕੋਈ ਰਮਾਲ ਮੋਟੀ ਚੀਜ਼ ਬਨ ਕੇ ਰੱਖੋ ਤੇ ਆਪਣੀ ਸਪੀਡ ਨੂੰ ਕੰਟਰੋਲ ਰੱਖੋ ਖਾਸ ਕਰਕੇ ਉਸ ਏਰੀਆ ਚ ਜਿੱਥੇ ਸ਼ਹਿਰ ਦਾ ਏਰੀਆ ਜਿੱਥੇ ਜਿਆਦਾ ਪਤੰਗਵਾਜੀ ਅੜਾਈ ਜਾਂਦੀ ਹੈ ਇਹ ਡੋਰ ਦਿਖਦੀ ਨਹੀਂ ਹੈਗੀ ਪਰ ਨੁਕਸਾਨ ਇਹ ਤਲਵਾਰ ਤੋਂ ਵੀ ਜ਼ਿਆਦਾ ਕਰ ਦਿੰਦੀ ਹੈ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਸਤਾਫ ਦਾ ਇਹ ਤਾਂ ਅਸੀਂ ਇੱਕ ਦਾ ਫੜਕੇ ਮੋਵਾਲ ਸਾਹਿਬ ਤੋਂ ਅੰਦਰ ਭੇਜਿਆ ਤੇ ਬਾਕੀ ਵੀ ਅਸੀਂ ਚੈੱਕ ਕਰ ਰਹੇ ਹਾਂ ਜੇ ਸਾਡੇ ਧਿਆਨ ਚ ਕੋਈ ਤਾਂ ਆ ਗਿਆ ਉਹਦੇ ਤੇ ਬੰਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ ਸਰਕੇ ਚ ਕਿੰਨੀਆਂ ਕਿ ਦੁਕਾਨਾਂ ਤੇ ਸਰਪੇ ਹੋਇਆ ਅਜ ਤੱਕ ਅਸੀਂ ਸਪੈਸ਼ਲੀ ਜਿਹੜੀ ਹੈ ਖੁਫੀਆ ਤੌਰ ਤੇ ਤਿੰਨ ਚਾਰ ਚਰਚਾਂ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਤੇ ਆਪਣੇ ਯੂਨੀਫਾਰਮ ਚ ਵੀ ਚੈੱਕ ਕਰ ਰਹੇ ਹਾਂ ਜੇ ਕੋ ਸਾਨੂੰ ਇਦਾਂ ਦਾ ਮਿਲਿਆ ਤਾਂ ਜਰੂਰ ਉੱਥੇ ਕਾਰਵਾਈ ਕਰਾਂਗੇ। ਪ੍ਰੇਸ਼ ਕੁਮਾਰ ਜੀ ਜਿਵੇਂ ਬਗੈਰ ਨੰਬਰ ਹੀ ਮੋਟਰਸਾਈਕਲ ਜਾਂ ਬਿਨਾਂ ਕਾਗਜ਼ਾਂ ਤੋਂ ਪਿਛਲੇ ਸਮੇਂ ਦੇ ਵਿੱਚ ਕਾਫੀ ਬਾਊਟ ਕੀਤੇ ਆ। ਇਹਦੇ ਨੇ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ? ਇਸ ਲਈ ਤਾਂ ਸਪੈਸ਼ਲੀ ਜਿਹੜਾ ਲੁਧਿਆਣਾ ਆਂਦਾ ਜੀ ਇਹ ਜਿਹੜੇ ਨਕੋਦਰ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ ਉਹ ਬੱਚੇ ਜਿਹੜੇ ਆਪਣੇ ਪੇਰੈਂਟਸ ਨੂੰ ਵੀ ਦੱਸ ਕੇ ਨਹੀਂ ਆਂਦੇ ਤੇ ਉਹਨਾਂ ਕੋਲ ਕੋਈ ਨਾ ਤਾਂ ਡਾਕੂਮੈਂਟ ਹੁੰਦੇ ਨੇ ਨਾ ਉਹਨਾਂ ਦੇ ਕਾਗਜ਼ ਨਾ ਉਹਨਾਂ ਦੀ ਉਹ ਨੰਬਰ ਪਲੇਟ ਲਗਾਈ ਹੁੰਦੀ ਹੈ ਅਸੀਂ ਸਪੈਸ਼ਲੀ ਹੁਣ ਵੀ ਅਸੀਂ ਨਾਕਾਬੰਦੀ ਕਰਕੇ ਇੱਥੇ ਕਿ ਨੂੰ 35 ਤੋਂ ਬਾਅਦ ਚਲਾਨ ਅਸੀਂ ਕਰਕੇ ਆਏ ਆ ਤੇ ਜਿਹਦੇ ਚ ਅਸੀਂ ਸੱਤ ਮੋਟਰਸਾਈਕਲ ਬੰਦ ਕੀਤੇ ਨੇ 100 150 ਦੇ ਕਰੀਬ ਅਸੀਂ 15 ਦਿਨਾਂ ਚ ਜਿਹੜੇ ਹੈ ਚਲਾਨ ਕਰਕੇ ਜਿਹੜੇ ਮੋਟਰਸਾਈਕਲ ਬੰਦ ਕੀਤੇ ਨੇ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸਨੇਹਾ ਦੇਣਾ ਚਾਹੀਦਾ ਮਾਪੇ ਨੂੰ ਇਹੀ ਕਰਨਗੇ ਬੱਚੇ ਜਦੋਂ ਕੋ ਰੋ ਜਾਂਦਾ ਤੂੰ ਪ੍ਰੋਪਰਲੀ ਚੈੱਕ ਕਰੋ ਉਹਦੇ ਕੋਈ ਡਾਕੂਮੈਂਟ ਹੈਗੇ ਨੇ ਅੰਡਰ ਏਜ ਨੂੰ ਮੋਟਰਸਾਈਕਲ ਸਕੂਟਰ ਨਾ ਚਲਾਣ ਦਿਓ ਤਾਂ ਕੋ ਇਫ ਹੈਵੀ ਜਿਹੜਾ ਉਹਨਾਂ ਨੂੰ ਜਿਹੜਾ ਫਾਈਲ ਲਾਇਆ ਜਾਊਗਾ ਠੀਕ ਹੈ ਜੀ